ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਆਮ ਪ੍ਰਸਿੱਧ ਜੋ ਕਹਾਵਤ ਹੈ, ਐਰਾ ਗੈਰਾ ਨੱਥੂ ਖੈਰਾ। ਸੋ ਇਸ ਤਰ੍ਹਾਂ ਦੀਆਂ ਕਹਾਵਤਾਂ ਹੋਰ ਵੀ ਪ੍ਰਚਲਿਤ ਹਨ, ਜਿਵੇਂ ਕਿ ਖਾਲਾ ਜੀ ਦਾ ਵਾੜਾ ਸਮਝਿਆ ਹੈ, ਜਾਂ ਫਿਰ ਸਿੱਖਾਂ ਨੂੰ ਮਖੌਲ ਵਜੋਂ ਕਿਹਾ ਜਾਂਦਾ ਹੈ, ਸਿੱਖਾਂ ਦੇ ਬਾਰਾਂ ਵੱਜ ਗਏ ਹਨ। ਸੋ ਇਹਨਾਂ ਕਹਾਵਤਾਂ ਦੇ ਪਿੱਛੇ ਜੋ ਸੂਰਬੀਰਤਾ ਹੈ, ਉਸ ਸੂਰਬੀਰ ਮਹਾਨ ਯੋਧੇ ਬਲੀ ਜੋ ਬਚਨਾਂ ਦੇ ਸੂਰੇ ਤੇ ਪੂਰੇ ਨੱਥਾ ਖਹਿਰਾ ਦੀ ਸਾਖੀ ਅੱਜ ਅਸੀਂ ਵਿਚਾਰ ਕਰਨੀ ਹੈ। ਨੱਥਾ ਖਹਿਰਾ ਕੌਣ ਸੀ? ਇਹ ਮੀਰਾਂ ਕੋਟ ਦਾ ਰਹਿਣ ਵਾਲਾ ਪਿੰਡ ਦਾ ਪੰਚ ਸੀ। ਇਸੇ ਹੀ ਪਿੰਡ ਦੇ ਰਹਿਣ ਵਾਲੇ ਸਨ ਸਰਦਾਰ ਮਹਿਤਾਬ ਸਿੰਘ ਜੀ ਮੀਰਾਂ ਕੋਟ। ਇਹ ਮਹਿਤਾਬ ਸਿੰਘ ਜੀ ਉਹ ਹਨ ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਜਿਹੜਾ ਸੀ ਉਹ ਉਤਾਰ ਕੇ ਸ੍ਰੀ ਦਰਬਾਰ ਸਾਹਿਬ ਦੀ ਹੋਈ ਬੇਅਦਬੀ ਦਾ ਬਦਲਾ ਲਿਆ ਸੀ। ਮਹਿਤਾਬ ਸਿੰਘ ਆਪਣੇ ਘਰੋਂ ਜਾਣ ਲੱਗਿਆਂ ਆਪਣੇ ਛੋਟੇ ਜਿਹੇ ਬੱਚੇ, ਜਿਸ ਦਾ ਨਾਮ ਸੀ ਰਾਏ ਸਿੰਘ, ਉਸ ਦੀ ਬਾਂਹ ਆਪਣੇ ਪੱਗ ਵੱਟ ਦੋਸਤ ਨੱਥਾ ਖਹਿਰਾ ਦੇ ਹੱਥ ਵਿੱਚ ਫੜਾ ਕੇ ਕਹਿਣ ਲੱਗੇ ਕਿ ਭਰਾਵਾ, ਮੈਂ ਤਾਂ ਹੁਣ ਮੌਤ ਵਾਲੇ ਰਸਤੇ 'ਤੇ ਤੁਰ ਰਿਹਾ ਹਾਂ। ਜਿਸ ਰਸਤੇ 'ਤੇ ਮੈਂ ਚੱਲ ਰਿਹਾ ਹਾਂ, ਉਸ ਰਸਤੇ 'ਤੇ ਪਤਾ ਨਹੀਂ ਮੌਤ ਨੇ ਕਦੋਂ ਆ ਜਾਣਾ ਹੈ। ਇਸ ਕਰਕੇ ਇਹ ਮੇਰੀ ਇਮਾਨਤ ਹੈ ਅਤੇ ਇਸ ਇਮਾਨਤ ਨੂੰ ਸਾਂਭ ਕੇ ਰੱਖੀਂ ਅਤੇ ਇਸ ਦੀ ਪਾਲਣਾ ਪੋਸ਼ਣਾ ਅਤੇ ਰੱਖਿਆ ਦੀ ਜ਼ਿੰਮੇਵਾਰੀ ਤੇਰੀ ਹੀ ਹੈ। ਸੋ ਉਹਨਾਂ ਜ਼ਮਾਨਿਆਂ ਦੇ ਵਿੱਚ ਪੱਗ ਵੱਟ ਭਰਾ ਜਿਹੜੇ ਸਨ, ਉਹ ਸਕੇ ਭਰਾਵਾਂ ਦੇ ਨਾਲੋਂ ਕਿਤੇ ਵੱਧ ਕੇ ਪਿਆਰ ਕਰਦੇ ਸਨ ਅਤੇ ਆਪਣੇ ਬਚਨ ਨਿਭਾਉਂਦੇ ਸਨ। ਪੁਰਾਣੇ ਜ਼ਮਾਨਿਆਂ ਵਿੱਚ ਇਹ ਆਮ ਹੀ ਰਿਵਾਜ ਪ੍ਰਚਲਿਤ ਸੀ ਪੱਗ ਵੱਟ ਭਰਾ ਬਣਾਉਣ ਦੀ, ਅਤੇ ਇਹ ਪੱਗ ਵੱਟ ਭਰਾ ਜਿਹੜੇ ਸਨ, ਜ਼ਿਆਦਾਤਰ ਭਰਾਵਾਂ ਤੋਂ ਵੱਧ ਕੇ ਜ਼ਿੰਮੇਵਾਰੀ ਨਿਭਾਉਂਦੇ ਸਨ। ਜਿਵੇਂ ਕਿ ਜਿਊਣੇ ਮੋੜ ਦੀ ਕਹਾਣੀ ਦੇ ਵਿੱਚ ਆਉਂਦਾ ਹੈ ਕਿ ਉਸ ਦਾ ਪੱਗ ਵੱਟ ਭਰਾ ਡੋਗਰ ਸੀ, ਜਿਸ ਨੇ ਉਸ ਦੇ ਨਾਲ ਦਗਾ ਕੀਤਾ।
ਗੁਰੂ ਗੋਬਿੰਦ ਸਿੰਘ ਜੀ ਨੇ ਭੰਗਾਣੀ ਦੇ ਯੁੱਧ ਤੋਂ ਬਾਅਦ ਆਪਣੀ ਦਸਤਾਰ ਜਿਹੜੀ ਸੀ ਅੱਧੀ ਪੀਰ ਬੁੱਧੂ ਸ਼ਾਹ ਨੂੰ ਦਿੱਤੀ ਤੇ ਅੱਧੀ ਜਿਹੜੀ ਸੀ ਮਹੰਤ ਕਿਰਪਾਲ ਦਾਸ ਨੂੰ ਦਿੱਤੀ, ਕਿਉਂਕਿ ਇਹਨਾਂ ਨੇ ਭੰਗਾਣੀ ਦੇ ਯੁੱਧ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਸਹਾਇਤਾ ਕੀਤੀ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪੱਖ ਵਿੱਚ ਖੜੋਤੇ ਸਨ। ਸੋ ਪੱਗ ਵੱਟ ਭਰਾ ਜਿਹੜੇ ਹਨ, ਉਹ ਸਕੇ ਭਰਾਵਾਂ ਦੇ ਨਾਲੋਂ ਕਈ ਵਾਰ ਵਧੀਆ ਰੋਲ ਨਿਭਾ ਜਾਂਦੇ ਹਨ। ਹੁਣ ਸਰਦਾਰ ਮਹਿਤਾਬ ਸਿੰਘ ਜਦੋਂ ਸਿੱਖਾਂ ਦੇ ਜਥੇ ਵਿੱਚ ਜਾ ਕੇ ਸ਼ਾਮਲ ਹੋ ਗਏ ਔਰ ਸੰਘਰਸ਼ ਦੇ ਵਿੱਚ ਸ਼ਾਮਲ ਹੋ ਕੇ ਤੇ ਜੰਗਾਂ ਯੁੱਧਾਂ ਦੇ ਵਿੱਚ ਹਿੱਸਾ ਲੈਣ ਲੱਗੇ। ਉੱਧਰ ਕੀ ਹੋਇਆ ਕਿ ਸਿੱਖ ਜਿਹੜੇ ਸਨ ਬੀਕਾਨੇਰ ਦੇ ਜੰਗਲਾਂ ਵਿੱਚ ਨਿਵਾਸ ਕਰ ਰਹੇ ਸਨ ਔਰ ਦਰਬਾਰ ਸਾਹਿਬ ਦੇ ਅੰਦਰ ਮੱਸਾ ਰੰਗੜ ਜਿਹੜਾ ਹੈ ਉਹ ਵੇਸ਼ਵਾਵਾਂ ਦੇ ਨਾਚ ਕਰਵਾਉਂਦਾ, ਮੁਜਰੇ ਕਰਵਾਉਂਦਾ, ਹੁੱਕਾ ਪੀਂਦਾ, ਸ਼ਰਾਬਾਂ ਦੇ ਦੌਰ ਚੱਲਦੇ। ਬਲਾਕਾ ਸਿੰਘ ਨਾਮ ਦਾ ਇੱਕ ਸਿੱਖ, ਜਿਸ ਨੇ ਬੀਕਾਨੇਰ ਵਿਖੇ ਬੁੱਢਾ ਦਲ ਦੇ ਜਥੇਦਾਰ ਦੇ ਕੋਲ ਇਹ ਖਬਰ ਜਿਹੜੀ ਸੀ ਪਹੁੰਚਾਈ। ਬੁੱਢਾ ਦਲ ਦੇ ਜਥੇਦਾਰ ਨੇ ਸਿੱਖਾਂ ਨੂੰ ਇਕੱਠੇ ਕਰਕੇ ਸੰਬੋਧਨ ਹੁੰਦਿਆਂ ਕਿਹਾ, ਕੋਈ ਅਜਿਹਾ ਸੂਰਮਾ ਉੱਠੇ ਜਿਹੜਾ ਇਸ ਪਾਮਰ ਮੱਸੇ ਦਾ ਸਿਰ ਉਤਾਰ ਕੇ ਲਿਆਵੇ। ਭਾਈ ਮਹਿਤਾਬ ਸਿੰਘ ਜੀ ਉੱਠੇ, ਆਪਣੀ ਤਲਵਾਰ ਮਿਆਨ ਵਿੱਚੋਂ ਬਾਹਰ ਕੱਢੀ ਤੇ ਕਹਿਣ ਲੱਗੇ, ਮੈਂ ਜਾਂਦਾ ਹਾਂ ਉਸ ਪਾਮਰ ਮੱਸੇ ਦਾ ਸਿਰ ਉਤਾਰਨ ਵਾਸਤੇ। ਸੋ ਭਾਈ ਮਹਿਤਾਬ ਸਿੰਘ ਜੀ ਦੇ ਨਾਲ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਵਾਲੇ, ਇਹ ਦੋਵੇਂ ਸੂਰਮੇ ਮੰਜ਼ਲਾਂ ਤੈਅ ਕਰਦੇ ਹੋਏ ਅੰਮ੍ਰਿਤਸਰ ਨੂੰ ਤੁਰ ਪਏ। ਅੰਮ੍ਰਿਤਸਰ ਪਹੁੰਚ ਕੇ ਥੋੜ੍ਹੀ ਦੂਰੀ ਦੇ ਉੱਤੇ ਇਹਨਾਂ ਦੋਹਾਂ ਯੋਧਿਆਂ ਨੇ ਆਪਣੇ ਭੇਸ ਜਿਹੜੇ ਸਨ ਉਹ ਵਟਾਏ ਤੇ ਮੁਸਲਮਾਨ ਚੌਧਰੀਆਂ ਵਾਲਾ ਭੇਸ ਬਣਾ ਲਿਆ। ਕੁਝ ਠੀਕਰੀਆਂ ਇਕੱਠੀਆਂ ਕੀਤੀਆਂ, ਬੋਰੀ ਦੇ ਵਿੱਚ ਭਰੀਆਂ ਤੇ ਆਪਣੇ ਘੋੜਿਆਂ ਦੇ ਉੱਤੇ ਰੱਖੀਆਂ ਤੇ ਦਰਬਾਰ ਸਾਹਿਬ ਪਹੁੰਚ ਗਏ। ਕਿਸੇ ਨੂੰ ਇਹਨਾਂ 'ਤੇ ਸ਼ੱਕ ਨਾ ਹੋਇਆ, ਕਿਉਂਕਿ ਮੁਸਲਮਾਨੀ ਪਹਿਰਾਵਾ ਧਾਰਨ ਕੀਤਾ ਹੋਇਆ ਸੀ, ਸਮਝਿਆ ਕਿ ਇਹ ਮਾਮਲਾ ਧਾਰਨ ਆਏ ਹੋਏ ਚੌਧਰੀ ਹਨ। ਸੋ ਜਾਂਦਿਆਂ ਹੀ ਭਾਈ ਸੁੱਖਾ ਸਿੰਘ ਜੀ ਨੇ ਬੋਰੀ ਜਿਹੜੀ ਸੀ ਮੱਸੇ ਦੇ ਪਲੰਘ ਦੇ ਹੇਠ ਸੁੱਟੀ ਕਿ ਲਓ ਸਰਕਾਰ, ਮਾਮਲਾ ਹਾਜ਼ਰ ਹੈ। ਜਦੋਂ ਮੱਸਾ ਸਿਰ ਨੀਵਾਂ ਕਰਕੇ ਤੇ ਦੇਖਣ ਲੱਗਾ ਤੇ ਮਹਿਤਾਬ ਸਿੰਘ ਨੇ ਬੜੀ ਫੁਰਤੀ ਦੇ ਨਾਲ ਤਲਵਾਰ ਕੱਢੀ ਤੇ ਮੱਸੇ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ, ਨੇਜੇ ਦੇ ਉੱਤੇ ਟੰਗ ਕੇ। ਤੇ ਇਹ ਸਿੰਘ ਜਿਹੜੇ ਸਨ, ਮੰਜ਼ਲਾਂ ਤੈਅ ਕਰਦੇ ਹੋਏ ਬੀਕਾਨੇਰ ਦੇ ਜੰਗਲਾਂ ਵਿੱਚ ਪੁੱਜ ਗਏ। ਮਹਿਤਾਬ ਸਿੰਘ ਨੇ ਘਰੋਂ ਜਾਣ ਲੱਗਿਆਂ ਰਾਏ ਸਿੰਘ ਦੀ ਬਾਂਹ ਜਿਹੜੀ ਸੀ ਨੱਥਾ ਖਹਿਰਾ ਨੂੰ ਫੜਾਈ ਸੀ। ਉਧਰ ਜਦੋਂ ਮੱਸੇ ਦਾ ਧੜ ਜਿਹੜਾ ਸੀ ਉਸ ਦੇ ਘਰ ਪਹੁੰਚਿਆ, ਉਸ ਦੀ ਮੌਤ ਦੀ ਖਬਰ ਪਹੁੰਚੀ ਤੇ ਉਸ ਦਾ ਪਰਿਵਾਰ ਬੜਾ ਰੋਇਆ ਕੁਰਲਾਇਆ, ਜਾ ਕੇ ਸੂਬੇਦਾਰ ਦੇ ਅੱਗੇ ਰੋਇਆ ਪਿੱਟਿਆ ਤੇ ਕਹਿਣ ਲੱਗਾ ਕਿ ਮੱਸੇ ਦੀ ਮੌਤ ਦਾ ਬਦਲਾ ਲਿਆ ਜਾਵੇ। ਉਧਰ ਮੁਖਬਰ ਹਰ ਭਗਤ ਨਿਰੰਜਣੀਆ ਜਿਹੜਾ ਸੀ, ਉਸ ਨੇ ਇਹ ਦੱਸ ਦਿੱਤਾ ਕਿ ਮੱਸੇ ਰੰਗੜ ਦਾ ਸਿਰ ਜਿਹੜਾ ਹੈ ਉਹ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਉਤਾਰਿਆ ਹੈ। ਮੱਸੇ ਨੂੰ ਸੁੱਖਾ ਸਿੰਘ ਮਹਿਤਾਬ ਸਿੰਘ ਨੇ ਮਾਰਿਆ ਹੈ। ਇਸ ਕਰਕੇ ਇਹ ਸ਼ਾਹੀ ਫੌਜਾਂ ਜਿਹੜੀਆਂ ਸਨ ਮਹਿਤਾਬ ਸਿੰਘ ਦੇ ਘਰ ਪਹੁੰਚ ਗਈਆਂ ਔਰ ਮਹਿਤਾਬ ਸਿੰਘ ਦੇ ਬਾਰੇ ਵਿੱਚ ਪੁੱਛਦੇ ਪੁਛਾਂਦੇ ਪਤਾ ਚੱਲਿਆ ਕਿ ਉਸ ਦਾ ਇੱਕ ਲੜਕਾ ਹੈ, ਛੋਟਾ ਜਿਹਾ ਬੱਚਾ ਹੈ, ਜੋ ਕਿ ਨੱਥੇ ਖੈਰੇ ਦੇ ਕੋਲ ਹੈ। ਪਿੰਡ ਦਾ ਪੈਂਚ ਹੋਣ ਕਰਕੇ ਇਸ ਦੀ ਥੋੜ੍ਹੀ ਬਹੁਤੀ ਚਲਦੀ ਵੀ ਹੈ ਅਤੇ ਥੋੜ੍ਹੇ ਬਹੁਤੇ ਆਦਮੀ ਵੀ ਇਸ ਦੇ ਨਾਲ ਜੁੜੇ ਹੋਏ ਹਨ। ਹੁਣ ਜਦੋਂ ਇਹ ਹਕੂਮਤ ਦੇ ਸਿਪਾਹੀ ਆਣ ਕੇ ਕਹਿਣ ਲੱਗੇ ਕਿ ਮਹਿਤਾਬ ਸਿੰਘ ਦਾ ਲੜਕਾ ਸਾਡੇ ਹਵਾਲੇ ਕਰ ਦੇ, ਹੁਣ ਨੱਥਾ ਖਹਿਰਾ ਜਿਹੜਾ ਹੈ ਉਹ ਸੋਚਾਂ ਵਿੱਚ ਪੈ ਗਿਆ ਕਿ ਜੇਕਰ ਮੈਂ ਇਹ ਆਪ ਬਾਲਕ ਨੂੰ ਇਹਨਾਂ ਦੇ ਹਵਾਲੇ ਕਰ ਦਿੰਦਾ ਹਾਂ ਤੇ ਇਹਨਾਂ ਨੇ ਇਸ ਬਾਲਕ ਨੂੰ ਮਾਰ ਦੇਣਾ ਹੈ ਤੇ ਮੇਰੀ ਦੋਸਤੀ ਨੂੰ ਦਾਗ ਲੱਗਣਾ ਹੈ। ਹੁਣ ਕੀਤਾ ਕੀ ਜਾਵੇ? ਸੋ ਨੱਥਾ ਖਹਿਰਾ ਨੇ ਇੱਕ ਬਹਾਨਾ ਬਣਾਇਆ ਕਿ ਮੈਂ ਆਪਣੇ ਪਰਿਵਾਰ ਦੇ ਨਾਲ, ਆਪਣੇ ਹੋਰ ਸੰਗੀਆਂ ਸਾਥੀਆਂ ਦੇ ਨਾਲ ਸਲਾਹ ਕਰਕੇ ਤੁਹਾਨੂੰ ਬਾਲਕ ਲਿਆ ਦਿੰਦਾ ਹਾਂ। ਸੋ ਨੱਥਾ ਖਹਿਰਾ ਆਪਣੇ ਅੰਦਰ ਗਿਆ। ਉਸਨੇ ਆਪਣੇ ਜੋ ਵੀ ਪਰਿਵਾਰ ਦੇ ਮੈਂਬਰ ਸਨ ਉਹਨਾਂ ਦੇ ਨਾਲ ਸਲਾਹ ਕੀਤੀ। ਕੁਝ ਹੋਰ ਉਸ ਦੇ ਸਹਾਇਕ ਆਦਮੀ ਸਨ, ਉਹਨਾਂ ਨੇ ਹਥਿਆਰ ਇਕੱਠੇ ਕਰਕੇ ਤੇ ਪਿਛਲੇ ਦਰਵਾਜ਼ੇ ਦੇ ਰਾਹੀਂ ਉਹ ਬਾਹਰ ਨਿਕਲ ਗਏ।
ਹਕੂਮਤ ਦੇ ਸਿਪਾਹੀ ਹਕੂਮਤ ਦੇ ਸਿਪਾਹੀ ਹਰਭਗਤ ਨਿਰੰਜਨੀਆ ਕਾਫੀ ਦੇਰ ਉਡੀਕਦੇ ਉਡੀਕਦੇ ਦੇਖਿਆ ਕਿ ਨੱਥਾ ਖਹਿਰਾ ਵਾਪਸ ਬਾਹਰ ਨਹੀਂ ਆਏ ਤੇ ਪਤਾ ਚੱਲਿਆ ਕਿ ਉਹ ਤਾਂ ਉਹ ਬਾਲਕ ਨੂੰ ਲੈ ਕੇ ਦੂਰ ਨਿਕਲ ਗਏ ਹਨ। ਸੋ ਇਹਨਾਂ ਸਿਪਾਹੀਆਂ ਨੇ ਨੱਥੇ ਖੈਰੇ ਦਾ ਪਿੱਛਾ ਕੀਤਾ ਤੇ ਪਿੱਛਾ ਕਰਦਿਆਂ ਹੋਇਆਂ ਇਹਨਾਂ ਤੱਕ ਆਣ ਪਹੁੰਚੇ। ਸੋ ਇਸ ਥਾਂ 'ਤੇ ਬੜਾ ਘਮਸਾਨ ਦਾ ਜੰਗ ਹੋਇਆ ਤੇ ਇਸ ਛੋਟੀ ਜਿਹੀ ਝੜਪ ਦੇ ਵਿੱਚ, ਜੰਗ ਦੇ ਵਿੱਚ ਨੱਥਾ ਖਹਿਰਾ ਤੇ ਉਸ ਦੇ ਸਾਥੀ ਜਿਹੜੇ ਸਨ, ਬੜੀ ਬਹਾਦਰੀ ਦੇ ਨਾਲ ਲੜਦੇ ਹੋਏ ਸ਼ਹੀਦ ਹੋ ਗਏ। ਉੱਧਰ ਜਿਹੜਾ ਰਾਏ ਸਿੰਘ ਬਾਲਕ ਸੀ, ਇਸ ਦੇ ਉੱਤੇ ਵੀ ਮੁਸਲਮਾਨ ਸਿਪਾਹੀਆਂ ਨੇ ਵਾਰ ਕੀਤੇ ਤੇ ਰਾਏ ਸਿੰਘ ਦੀ ਧੌਣ ਦੇ ਉੱਤੇ ਜ਼ਬਰਦਸਤ ਟੱਪ ਲੱਗਾ ਤੇ ਮੋਢੇ ਦੇ ਉੱਤੇ ਵੀ ਜ਼ਖਮ ਆਏ, ਜਿਸ ਦੇ ਨਾਲ ਉਹ ਬੇਹੋਸ਼ ਹੋ ਕੇ ਡਿੱਗ ਪਏ ਤੇ ਮੁਸਲਮਾਨ ਸਿਪਾਹੀਆਂ ਨੇ ਸਮਝਿਆ ਕਿ ਇਹ ਬਾਲਕ ਜਿਹੜਾ ਹੈ ਮਾਰਿਆ ਗਿਆ ਹੈ ਤੇ ਮਰਿਆ ਗਿਆ ਸਮਝ ਕੇ ਤੇ ਉਹ ਚਲੇ ਗਏ। ਉੱਧਰ ਇਸ ਰਸਤੇ ਤੋਂ ਇੱਕ ਇਸਤਰੀ ਗੁਜ਼ਰ ਰਹੀ ਸੀ। ਉਸ ਨੇ ਦੇਖਿਆ ਕਿ ਇਹ ਬਾਲਕ ਜਿਹੜਾ ਹੈ ਸਹਿਕ ਰਿਹਾ ਹੈ ਤੇ ਉਹ ਉਸ ਨੂੰ ਚੁੱਕ ਕੇ ਤੇ ਆਪਣੇ ਘਰ ਲੈ ਗਈ। ਫਿਰ ਉਸਨੇ ਉਸ ਦਾ ਇਲਾਜ ਕੀਤਾ ਤੇ ਉਸ ਦੀ ਪਾਲਣਾ ਪੋਸ਼ਣਾ ਕੀਤੀ। ਕਿਹਾ ਜਾਂਦਾ ਹੈ ਕਿ ਇਸ ਬਾਲਕ ਦਾ ਵਿਆਹ ਉਸ ਇਸਤਰੀ ਨੇ ਆਪਣੇ ਘਰ ਲਿਜਾ ਕੇ ਰਾਏ ਸਿੰਘ ਦਾ ਇਲਾਜ ਕੀਤਾ ਤੇ ਜਦੋਂ ਰਾਏ ਸਿੰਘ ਜਵਾਨ ਹੋਏ ਤੇ ਉਹਨਾਂ ਦੀ ਸ਼ਾਦੀ, ਉਹਨਾਂ ਦਾ ਵਿਆਹ ਸਰਦਾਰ ਸਿਆਮ ਸਿੰਘ ਕਰੋੜ ਸਿੰਘੀਆ ਮਿਸਲ ਦੇ ਸਰਦਾਰ ਦੀ ਸੁਪੁੱਤਰੀ ਦੇ ਨਾਲ ਹੋਈ, ਜਿਨ੍ਹਾਂ ਤੋਂ ਸਰਦਾਰ ਰਤਨ ਸਿੰਘ ਭੰਗੂ ਜੀ ਪੈਦਾ ਹੋਏ। ਸਰਦਾਰ ਰਤਨ ਸਿੰਘ ਭੰਗੂ ਮਹਿਤਾਬ ਸਿੰਘ ਦੇ ਪੁੱਤਰ ਸਨ, ਪੋਤਰੇ ਸਨ ਅਤੇ ਸਰਦਾਰ ਸਿਆਮ ਸਿੰਘ ਕਰੋੜ ਸਿੰਘੀਆ ਦੇ ਦੋਹਤੇ ਸਨ। ਸੋ ਸਰਦਾਰ ਰਤਨ ਸਿੰਘ ਜੀ ਭੰਗੂ ਜੋ ਕਿ ਨਿਹੰਗ ਪਹਿਰਾਵਾ ਪਹਿਨਦੇ ਸਨ ਅਤੇ ਉਹਨਾਂ ਨੇ ਗ੍ਰੰਥ ਲਿਖਿਆ ਜਿਸ ਦਾ ਨਾਮ ਪੰਥ ਪ੍ਰਕਾਸ਼ ਹੈ। ਸੋ ਇਸ ਤੋਂ ਇਲਾਵਾ ਇਸੇ ਹੀ ਖਾਨਦਾਨ ਦੇ ਵਿੱਚ ਜਨਰਲ ਸੁਬੇਗ ਸਿੰਘ ਜੀ ਹੋਏ ਹਨ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਜੀ ਦੀ ਸੁਰੱਖਿਆ ਕਰਦਿਆਂ ਹੋਇਆਂ ਸ਼ਹਾਦਤ ਪ੍ਰਾਪਤ ਕੀਤੀ।